ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰਨ ਦਾ ਲੱਗਾ ਦੋਸ਼ ਪਤੀ ਸੱਸ ਸਹੁਰਾ ਅਤੇ ਇੱਕ ਹੋਰ ਵਿਅਕਤੀ ਤੇ ਹੋਵੇਗੀ ਕਾਰਵਾਈ ਪੁਲਿਸ ਅਧਿਕਾਰੀ ਮ੍ਰਿਤਕ ਦੇ ਭਰਾ ਸਿਮਰਨ ਸਿੰਘ ਨੇ ਕਿਹਾ ਰਮਨਪ੍ਰੀਤ कौर ਮੇਰੀ ਭੈਣ ਸੀ ਉਸਦਾ ਵਿਆਹ ਇੱਥੇ 7 ਸਾਲ ਪਹਿਲਾਂ ਹੋਇਆ ਸੀ ਉਸ ਦੀਆਂ ਦੋ ਛੋਟੀਆਂ ਧੀਆਂ ਹਨ ਸਿਮਰਨ ਸਿੰਘ ਦੇ ਅਨੁਸਾਰ ਪਹਿਲਾਂ ਘਰੇਲੂ ਕਲੇਸ਼ ਸੀ ਤੇ ਹੋਰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਸੀ ਨੇ ਕਿਹਾ ਕੱਲ ਸ਼ਾਮ ਅਸੀਂ ਸਾਰੇ ਇੱਕ ਵਿਆਹ ਤੋਂ ਵਾਪਸ ਆਏ ਸੀ ਫਿਰ ਸ਼ਾਮ 7 ਵਜੇ ਦੇ ਕਰੀਬ ਸਾਨੂੰ ਇੱਕ ਫੋਨ ਆਇਆ ਕਿ ਰਮਨਦੀਪ ਦੇ ਘਰ ਲੜਾਈ ਹੋਈ ਹੈ ਇਸ ਤੋਂ ਬਾਅਦ ਮੈਂ ਰਮਨਦੀਪ ਅਤੇ ਉਸਦੇ ਪਤੀ ਗੁਰਮੀਤ ਸਿੰਘ ਨੂੰ ਫੋਨ ਕਰਦੀ ਰਹੀ ਪਰ ਕਿਸੇ ਨੇ ਜਵਾਬ ਨਹੀਂ ਦਿੱਤਾ ਫਿਰ ਅਸੀਂ ਪੁਲਿਸ ਸਟੇਸ਼ਨ ਆਏ ਉੱਥੇ ਸਾਨੂੰ ਪਤਾ ਲੱਗਾ ਕਿ ਉਸ ਦਾ ਕਤਲ ਤੇਜ਼ ਤਰਹ ਹਥਿਆਰਾਂ ਨਾਲ ਕੀਤਾ ਗਿਆ ਹੈ ਰਮਨਦੀਪ ਦੀ ਮਾਸੀ ਨੇ ਕਿਹਾ ਸਾਡੀਆਂ ਬੇਨਤੀਆਂ ਦੇ ਬਾਵਜੂਦ ਪੁਲਿਸ ਨੇ Laash ਨੂੰ ਹਸਪਤਾਲ ਭੇਜ ਦਿੱਤਾ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਦੇ ਭਰਾ ਵੱਲੋਂ ਦਿੱਤੇ ਬਿਆਨਾਂ ਦੇ ਅਨੁਸਾਰ ਮ੍ਰਿਤਕ ਦੇ ਪਤੀ ਸਾਸੋਰਾ ਤੇ ਇੱਕ ਹੋਰ ਵਿਅਕਤੀ ਦੇ ਨਾਮ ਆਏ ਨੇ ਸਾਹਮਣੇ ਪੁਲਿਸ ਵੱਲੋਂ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਟੀਵੀ ਪੰਜਾਬ ਤੇ ਦੀਪਕ ਕੁਮਾਰ ਦੀ ਰਾਸਪੂਰਾ ਤੋਂ ਰਿਪੋਰਟ ਆਹ ਬੱਤੀ ਪੈਣ ਮਾਰਤੀ ਮੇਰੀ ਕੋਲ ਸੇ ਬੰਦਾ ਹੈ ਕਹਿੰਦੇ ਮਾਰ ਦੋ ਕੋਈ ਗੱਲ ਨਹੀਂ ਕਹਿੰਦੇ ਆ ਵੇਖੋ ਜੀ ਸੀਚਰ ਆੜ ਮਾਰ ਕੇ ਮਾਰਤੀ ਆ ਵੇਖੋ ਮੇਰੀ ਮਾਂ ਪਿਓ ਸਿਰ ਤੇ ਨਹੀਂ ਸਰ ਸਭੰਤ ਮਾਤਾ ਵਾਹ ਵਾਹ ਤਾਲੀਆਂ ਦਰ ਮਾਰਦੀ ਆ ਗੁਰਸਾ ਕੰਮ ਕਰਦੀ ਇਸ ਦਰ ਪਰ ਜੁਆ ਦਾ ਆ ਕੰਮ ਕਰਦੀ ਆ ਵੇਖੋ ਮੇਰੀ ਮਾਂ ਰੰਡੀ ਆ ਵੇ ਲੋਕ ਆ ਵੇ ਲੋਕ ਰੰਡੀ ਮਾਂ ਵੇੜੀ ਆ ਵੇ ਲੋਕ ਆ ਵੇ ਲੋਕ ਕਰਦੇ ਚੱਕਦੇ ਆਈਆਂ ਨੇ ਕੋਈ ਮਾਰਤੀ ਅੱਲਾ ਦੇ ਆ ਵੀ ਬਾਹਰ ਕੀ ਲੋ ਲੈ ਕੇ ਜਰਾਂ ਨੇ ਆ ਮਿਲਿਆ ਵਿੱਚ ਆ ਮਿਲਿਆ ਵਿੱਚ 100 ਘੰਟੇ ਪਹਿਲਾਂ ਫੋਨ ਤੋਂ ਪਹਿਲਾਂ ਸਰਪੰਚ ਆ ਰਿਹਾ ਵੇਖੋ ਜੀ ਉਹ ਕਿਤਾ ਕਹਿੰਦੇ ਪਾਰ ਹੈ ਜੀ ਕੁੜੀ ਮਰਵਾ ਕੇ ਬੰਦੇ ਪੇਸ਼ ਕਰਾਤੇ ਜੀ ਦੱਸੋ ਬੰਦੇ ਪੇਸ਼ ਕਰਾਤੇ ਜੀ ਦੱਸੋ ਟੈਂਪੂ ਚ ਲੈ ਕੇ ਅਗਲਾ ਤੇ ਆਪ ਹੀ ਚੱਲੇ ਜਾਂਦੀ ਉਹ ਸਾਨੂੰ ਤਾਂ ਪਤਾ ਹੀ ਕਿੱਥੇ ਲੈ ਕੇ ਚੱਲੇ ਆਂ ਆਮ ਬੰਦੇ ਦੀ ਨਹੀਂ ਗੁਰਪੁਰ ਦਾ ਵੀ ਐਂਬੂਲੈਂਸ ਮਿਲਦੀ ਪੁਲਿਸ ਵਾਲਿਆਂ ਨੂੰ ਐਂਬੂਲੈਂਸ ਨਹੀਂ ਮਿਲੀ ਤਾਂ ਆਮ ਬੰਦੇ ਨੂੰ ਕਿੱਥੋਂ ਮਿਲ ਜੇਗੀ ਟ੍ਰੀ ਟੈਂਪੂ ਚ ਪਾ ਕੇ ਲਾਸ਼ ਨੂੰ ਲੈ ਕੇ ਆਂਦੇ ਵੀ ਪੁਲਿਸ ਵਾਲਿਆਂ ਨੂੰ ਕਿੱਥੇ ਦਾ ਰੋਲ ਬਣਦਾ ਜਿਹੜਾ ਟੈਂਪੂ ਚ ਪਾ ਕੋਈ ਮੱਝ ਥੋੜੀ ਹੈ ਜੀ ਉਹ ਮੈਂ ਆਣਾ ਮੇਰੀ ਉਹ ਨਹੀਂ ਤੁਸੀਂ ਦੇਖ ਜਾਣਾ ਯਾਰ ਇਹ ਇੱਕ ਇਨਸਾਨ ਆ ਇਹ ਸਾਨੂੰ ਐਵੇਂ 15 ਮਿੰਟ ਲੰਘ ਜਾਂਦਾ ਚੰਗਾ ਲੱਗਦਾ ਪਤਾ ਲੱਗ ਗਿਆ ਇਹ ਐਂਬੂਲੈਂਸ ਨਹੀਂ ਮਿਲਦੀ ਬੰਦੇ ਦੇ ਸੁੱਤੀ ਹੋਵੇ ਉਸ ਸੁੱਤੀ ਚਾਹੀਦਾ ਸੀ ਘਰੇ ਦੇਖ ਲਓ ਜੀ ਉਹ ਚਾਹੀਦਾ ਚਾਹੀਦਾ ਕਿੰਨੇ ਕਿਵੇਂ ਮਾਰਿਆ ਨੇ ਇਹਨਾਂ ਨੇ ਉਹ ਤਾਂ ਪਤਲ ਹੋਇਆ ਹੋਵੇ ਉਸ ਸੁੱਤੀ ਪਈ ਹੈ ਕੰਪਲੀਟ ਨਹੀਂ ਕੁਛ ਨਹੀਂ ਦੱਸੋ ਉਹ ਜੀ ਖਬਰ ਨਹੀਂ ਹੈ ਕਿ ਬਿਲਕੁਲ ਨਾਲ ਹੈ ਪੰਚਾਇਤ ਤੱਕ ਸਰਪੰਚ ਨੇ 2 ਘੰਟੇ ਮੈਂ ਫੋਨ ਕਰਿਆ ਮੈਨੂੰ ਕਹਿੰਦਾ ਮੈਨੂੰ 2 ਘੰਟੇ ਦਾ ਟਾਈਮ ਦਿਓ ਮੈਂ ਤੁਹਾਡੀ ਗੱਲ ਕਰਾਨਾ ਆ ਉਸ ਤੋਂ ਬਾਅਦ ਉਹਨਾਂ ਨੇ ਕੋਈ ਸਾਨੂੰ ਫੋਨ ਨਹੀਂ ਕਰਿਆ ਆ ਕੇ ਟੈਂਪੂ ਲੈ ਕੇ ਮੇਰੀ ਭੈਣ ਨੂੰ ਵੇਚ ਰੱਖਿਆ ਫਿਰ ਚਲੇ ਗਏ ਜਿੰਦਗੀ ਹੋਇਆ ਸਿਮਰਨ ਸਿੰਘ ਮੇਰਾ ਨਾਮ ਹੈ ਤੇ ਮੇਰੀ ਰਮਨਪ੍ਰੀਤ ਕੌਰ ਮੇਰੀ ਭੈਣ ਆ ਤੇ ਉਹ ਗੰਡਾ ਸੜੀ ਵਿਆਹੀ ਹੋਈ ਸੀ ਤੇ ਆਪਣਾ ਮੈਰਜ ਸੀ ਆਪਣੇ ਸਿਸਟਰ ਦੀ ਕੁੜੀ ਦੀ ਤੇ ਉਹ ਆਪਣੇ ਉੱਥੇ ਆਏ ਹੋਏ ਸੀ ਤੇ ਆਪਣਾ ਕੱਲ ਇਹਨਾਂ ਨੇ ਸਾਨੂੰ ਫੋਨ ਕਰਕੇ ਮਤਲਬ ਇਹ ਬੁਲਾਇਆ ਉਸ ਕੁੜੀ ਨੂੰ ਕਿਨ ਵੀ ਘਰੇ ਆ ਜਾ ਤੇ ਮੇਰੇ ਬ੍ਰਦਰ ਆ ਭੂਆ ਜੀ ਦਾ ਮੁੰਡਾ ਤੇ ਮੇਰੀ ਭੂਆ ਜੀ ਆ ਤੇ ਉਹਨਾਂ ਨੇ ਛੱਡਣ ਆਏ ਉਰੇ ਤੇ ਇਹਨਾਂ ਨੇ ਜੀ ਉਸ ਤੋਂ ਬਾਅਦ ਇਹਨਾਂ ਨੇ ਮਿੱਥ ਕੇ ਮੇਰੀ ਭੈਣ ਦਾ ਮਰਡਰ ਕਰਤਾ ਜੀ ਇਹਨਾਂ ਰਾਤ ਨੂੰ ਕਿਸੇ ਘਰ ਕਰਨ ਚੀਜ਼ ਕਾਰਨ ਜੀ ਕੋਈ ਮਤਲਬ ਇਹ ਕਹ ਰਹੇ ਸੀ ਵੀ ਪਤਾ ਨਹੀਂ ਕੋਈ ਲੜਾਈ ਝਗੜਾ ਸੀ ਪਹਿਲਾਂ ਜੀ ਇਹਨਾਂ ਦਾ ਕੇਸ ਲੱਗਿਆ ਹੋਇਆ ਸੀ ਮੇਰੀ ਭੈਣ ਦਾ ਠੀਕ ਹੈ ਜਰਾ ਉਹ ਆਪਣਾ ਪਤਨ ਵਾਲੇ ਆ ਆਪਣਾ ਰਾਜਪੁਰੇ ਆ ਰਾਜਪੁਰੇ ਰਾਜਪੁਰੇ ਆ ਜੀ ਤੇ ਉਹ ਆਪਣਾ ਇਹੀ ਸੀ ਲੜਾਈ ਝਗੜੇ ਦਾ ਕੇਸ ਲੱਗਿਆ ਹੋਇਆ ਜੀ ਇਹਨਾਂ ਨੇ ਕੇਸ ਦੇ ਉੱਪਰ ਵੀ ਮਿੱਥ ਕੇ ਜੀ ਫੇਰ ਮੇਰੀ ਭੈਣ ਨੂੰ ਮਰਡਰ ਕਰਿਆ ਜੀ ਤੁਸੀਂ ਕਿਹਨਾ ਮਾਰਿਆ ਇਹਨਾਂ ਨੇ ਤੇਜ ਹਥਿਆਰ ਨਾਲੇ ਵਾਰ ਕੀਤਾ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਅਸੀਂ ਰਾਤ ਕੋਈ ਆਪਣਾ ਕੁੜੀ ਡੈੱਡ ਬੋਡੀ ਦੇਖੀ ਹੈ ਜੀ ਡੈੱਡ ਬੋਡੀ ਵੀ ਸਾਨੂੰ ਹਸਪੀਟਲ ਮਿਲੀ ਹੈ ਜੀ ਸਾਨੂੰ ਫੋਨ ਕਿਸੇ ਦਾ ਨਹੀਂ ਆਇਆ ਸਾਡੀ ਮੇਰੀ ਮੇਰੀ ਭਣ ਜੀ ਆ ਉਹ ਛੋਟੀ ਉਹਨੇ ਮੈਨੂੰ ਫੋਨ ਕੀਤਾ ਕਹਿੰਦੇ ਮਾਮਾ ਜੀ ਮੰਮੀ ਨੂੰ ਮਾਰਤਾ ਇਹਨਾਂ ਨੇ ਤੇ ਮੈਂ ਉੱਥੋਂ ਦੀ ਆਇਆ ਆ ਤੇ ਮੇਰੀ ਆਪਣਾ ਭੂਆ ਜੀ ਰਹਿੰਦੇ ਆ ਉਰੇ ਤੇ ਉਹ ਕੋਲੀ ਤੋਂ ਤੇ ਉਹ ਆਪਣਾ ਆ ਕੇ ਉਰੇ ਤੇ ਉਹਨਾਂ ਨੇ ਮਤਲਬ ਸਾਨੂੰ ਦੱਸਿਆ ਵੀ ਕੁੜੀ ਦੀ ਪਹਿਲਾਂ ਹੀ ਸਾਡੇ ਉਰੇ ਪੁਲਿਸ ਵਾਲੇ ਸਾਰੇ ਉੱਥੇ ਖੜੇ ਸੀ ਇਹ ਸਾਨੂੰ ਇਹਨਾਂ ਨੇ ਕੋਈ ਇਨਫੋਰਮ ਨਹੀਂ ਦਿੱਤੀ ਇਹ ਵੀ ਹਾਂ ਉੱਥੇ ਕੁੜੀ ਨੂੰ ਮਾਰਤਾ ਜਾਂ ਕੁਝ ਵੀ ਨਾ ਸਾਨੂੰ ਨਾ ਫੋਨ ਕਰੇ ਜੀ ਠੀਕ ਹੈ ਅਸੀਂ ਆਇਆ ਮੇਰੀ ਭੂਆ ਜੀ ਆਈ ਤੇ ਮੇਰੀ ਭੂਆ ਜੀ ਰੋਣ ਲੱਗ ਗਏ ਪਹਿਲਾਂ ਇਹਨਾਂ ਨੇ ਇੱਕ ਸਰਪੰਚ ਆਈ ਇਹਨਾਂ ਨੇ ਟੈਂਪੂ ਚ ਪਾ ਕੇ ਤੇ ਕੁੜੀ ਨੂੰ ਬਿਨਾਂ ਸਾਨੂੰ ਦੱਸੇ ਜੀ ਹਸਪੀਟਲ ਲੈ ਕੇ ਚਲੇ ਗਏ ਸਾਨੂੰ ਹਸਪੀਟਲ ਗਏ ਆ ਹਸਪੀਟਲ ਜਾ ਕੇ ਸਾਨੂੰ ਅਸੀਂ ਉੱਥੇ ਡੈੱਡ ਅਗੋ ਕਹਿੰਦੇ ਆ ਕਹਿੰਦੇ ਇਹ ਡੈੱਡ ਬੋਡੀ ਇੱਥੋਂ ਤੇ ਕੱਢ ਲੈ ਗਏ ਸਰਪੰਚ ਸੀ ਜੀ ਟੈਂਪੂ ਤੇ ਉਹਦੇ ਪਾ ਕੇ ਲੈ ਗਏ ਜੀ ਆਪੀ ਜੋ ਵੀ ਕਰਿਆ ਇਹਨਾਂ ਨੇ ਕੁੜੀ ਸਾਡੀ ਬੰਨੀ ਹੋਈ ਸੀ ਸਾਨੂੰ ਮੂੰਹ ਦਿਖਾਇਆ ਨਹੀਂ ਮੇਰੇ ਭਾਈ ਨੇ ਮੂੰਹ ਦੇਖਿਆ ਆ ਤੇਜ ਹਥਿਆਰਾਂ ਨਾਲ ਉਹਦੋਂ ਕੱਟਿਆ ਮਾਰਿਆ ਗਿਆ ਜਦੋਂ ਮੂੰਹ ਤੇ ਸਾਰਾ ਅਸੀਂ ਇਹਨਾਂ ਦੇ ਕਾਰਵਾਈ ਫੁੱਲ ਜਾਣੇ ਜੀ ਅਸੀਂ ਤੇ ਇੱਕ ਸਾਡੇ ਜੀਜਾ ਹੀ ਆ ਠੀਕ ਆ ਜੀ ਅਸੀਂ ਕੀ ਕਰਦਾ ਸੀ ਇਹਨਾਂ ਦੇ ਦੋ ਬੱਚੇ ਜੀ ਇਹਨਾਂ ਲੜਕੀਆਂ ਜੀ ਇਹਨਾਂ ਕੋਲ ਇੱਕ ਪਤਾ ਨਹੀਂ 4-3 ਸਾਲ ਦੀ ਪਤਾ ਨਹੀਂ 4 ਸਾਲ ਦੀ ਦੋਨੋਂ ਹੀ ਵੀ ਕੋਣ ਕਰਦੇ ਦਾ ਨਾਮ ਕੀ ਹੈ ਗਰਮੀਤ ਗਰਮੀਤ ਸਿੰਘ ਹੈ ਇਹਦਾ ਨਾਮ ਇਹ ਕੰਪਨੀ ਚ ਸੀ ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ ਮੇਰਾ ਨਾਮ ਹਰਜਿੰਦਰ ਕੋਰ ਹੈ ਮੈਂ ਪਿੰਡ ਕੋਲੀ ਦੀ ਰਹਿਣ ਵਾਲੀ ਆ ਗੰਡਾ ਖੜੀ ਮੇਰੀ ਭਤੀਜੀ ਵੀ ਆਈ ਹੋਈ ਸੀ ਤਾਂ ਜਦੋਂ ਇਹਨਾਂ ਦੇ ਘਰ ਥੋੜੀ ਬਹੁਤੀ ਲੜਾਈ ਹੋਈ ਸੀ ਤਾਂ ਮੈਨੂੰ 8:00 ਵਜੇ ਫੋਨ ਗਿਆ ਕਿ ਉਹਨਾਂ ਦੇ ਘਰੇ ਲੜਾਈ ਹੋਈ ਹੈ ਤਾਂ ਮੈਂ ਜਦੋਂ ਇਹਨਾਂ ਦੀ ਸੁਣ ਕੇ ਮੈਂ ਫੋਨ ਲਗਾਇਆ ਆਪਣੀ ਭਤੀਜੀ ਨੂੰ ਤਾਂ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ 7 ਵਜੇ ਉਹਨਾਂ ਦਾ ਫੋਨ ਬੰਦ ਆ ਰਿਹਾ ਸੀ ਉਸ ਤੋਂ ਬਾਅਦ ਮੈਂ ਉਹਦੇ ਹਸਬੰਦ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਫੋਨ ਚੱਕੇ ਚੱਕਿਆ ਨਹੀਂ ਹੈਗਾ ਮੇਰਾ ਫੋਨ ਕੱਟੇ ਜਾ ਰਿਹਾ ਸੀ ਤਾਂ ਮੈਂ ਫਿਰ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਪਿੰਡ ਦੇ ਕਿਸੇ ਸਰਪੰਚ ਨੂੰ ਪੁੱਛੋ ਤਾਂ ਮੈਂ ਆਪਣੇ ਭਤੀਜੇ ਨੂੰ ਸਰਪੰਚ ਦਾ ਨੰਬਰ ਮੰਗਾ ਕੇ ਕਿ ਤੂੰ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬਾਹਰ ਆ ਦੋ ਘੰਟੇ ਬਾਅਦ ਅਸੀਂ ਤੁਹਾਡੀ ਅਸੀਂ ਗੱਲ ਕਰਵਾ ਦਾਂਗੇ ਜਾ ਕੇ ਤਾਂ ਅਸੀਂ ਦੋ ਘੰਟੇ ਦੀ ਵੇਟ ਕੀਤੀ ਉਸ ਤੋਂ ਬਾਅਦ ਸਾਨੂੰ ਕੁਝ ਪਤਾ ਨਹੀਂ ਚੱਲਿਆ ਹੈਗਾ ਤੇ ਉਸ ਤੋਂ ਬਾਅਦ ਫਿਰ ਮੈਂ ਦੇਖਿਆ ਕਿ ਨਾ ਤਾਂ ਫੋਨ ਬੇਟੀ ਚੱਕ ਰਹੀ ਆ ਤੇ ਨਾ ਹੀ ਉਹਦਾ ਹਸਬੰਡ ਚੁੱਪ ਤੇ ਮੈਂ ਸੋਚਿਆ ਕਿ ਸ਼ਾਇਦ ਉਹਦੀ ਕੋਈ ਲੜਾਈ ਹੋ ਕੇ ਤੇ ਆ ਕਿਤੇ ਜਾਦੀ ਵੱਜ ਗਈ ਹੋਵੇ ਕਿਤੇ ਹਸਪੀਟਲ ਲੈ ਗਏ ਹੋਣ ਉਹਦੇ ਲਾਜ ਵਾਸਤੇ ਤਾਂ ਮੈਂ ਆਪਣੇ ਗਵਾਂਢੀਆਂ ਨੂੰ ਤੇ ਮੁੰਡੇ ਨੂੰ ਤਾਂ ਆਪਣੇ ਸੋਹਰਾ ਸਾਹਿਬ ਨੂੰ ਲੈ ਕੇ ਤਾਂ ਮੈਂ ਇੱਥੇ ਪਹੁੰਚੀ ਤਾਂ ਮੇਰੇ ਆਂਦਿਆਂ ਨੂੰ ਇੱਥੇ ਪੁਲਿਸ ਦੀਆਂ ਗੱਡੀਆਂ ਖੜੀਆਂ ਹੋਈਆਂ ਸੀ ਤਾਂ ਉਹ ਪੁੱਛਣ ਲੱਗੇ ਵੀ ਤੁਸੀਂ ਕੌਣ ਅਸੀਂ ਮੈਂ ਕਿਹਾ ਵੀ ਮੇਰੀ ਇਹ ਇੱਥੇ ਭਤੀਜੀ ਸੀ ਤਾਂ ਕਹਿੰਦੇ ਜੀ ਕੋਈ ਲੜਾਈ ਲੁੜਾਈ ਸੀ ਮੈਂ ਕਿਹਾ ਹਾਂਜੀ ਵੀ ਇਹਨਾਂ ਦੀ ਅੱਜ ਤਾਂ ਅਸੀਂ ਵਿਆਹ ਤੋਂ ਹੀ ਆਏ ਸੀ ਵਿਆ ਤੂੰ ਆਏ ਸੀ ਤਾਂ ਮੇਰੀ ਸਿਸਟਰ ਛੱਡ ਕੇ ਗਈ ਸੀ ਇਹਨਾਂ ਨੂੰ 5 ਵਜੇ ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਥੋੜੀ ਬਹੁਤੀ ਲੜਾਈ ਹੋਈ ਤੇ ਇਹਨਾਂ ਦਾ ਫੋਨ ਫੋਨ ਨਹੀਂ ਲੱਗਿਆ ਹੈਗਾ ਕੋਈ ਵੀ ਤਾਂ ਫੋਨ ਹਸਬੰਦ ਕੱਟੀ ਜਾ ਰਹੀ ਸੀ ਤਾਂ ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਕੁਝ ਵੀ ਖਬਰ ਨਹੀਂ ਆਈ ਤਾਂ ਮੈਂ ਇੱਥੇ ਆਈ ਤਾਂ ਅੱਗੇ ਆ ਕੇ ਦੇਖਿਆ ਤਾਂ ਉਹ ਕਹਿੰਦੇ ਵੀ ਤੁਸੀਂ ਕੌਣ ਲੱਗਦੇ ਹੋ ਮੈਂ ਮੈਂ ਉਹਦੀ ਭੂਆ ਲੱਗਦੀ ਆ ਕਹਿੰਦੇ ਅੰਦਰ ਕਾਰਵਾਈ ਚੱਲ ਰਹੀ ਹੈ ਤਾਂ ਮੈਂ ਸੋਚਿਆ ਕਿ ਸ਼ਾਇਦ ਅੰਦਰ ਕੋਈ ਫੈਸਲਾ ਹੋਏਗਾ ਤਾਂ ਕਹਿੰਦੇ ਵੀ ਕੁੜੀ ਨੂੰ ਤਾਂ ਮਾਰਤਾ ਤਾਂ ਮੈਂ ਰੋਣ ਪਿੱਟਣ ਲੱਗ ਗਈ ਮੈਂ ਕਿਹਾ ਮੈਨੂੰ ਅੰਦਰ ਜਾਣ ਦੋ ਕਹਿੰਦੇ ਨਹੀਂ ਅੰਦਰ ਨਹੀਂ ਜਾਣਾ ਹੈਗਾ ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਕਹਿਣ ਲੱਗੇ ਵੀ ਉੱਥੇ ਲੈ ਕੇ ਜਾਣੀ ਆ ਹਸਪੀਟਲ ਮੈਂ ਕਿਹਾ ਨਹੀਂ ਮੈਂ ਆਪਣੇ ਮੇਰੇ ਪੇਕੇ ਨੂੰ ਮੈਂ ਫੋਨ ਕੀਤਾ ਵੀ ਆ ਜਾਓ ਕੁੜੀ ਤਾਂ ਇਹਨਾਂ ਨੇ ਮਾਰਤੀ ਇਹਨਾਂ ਨੇ ਗੱਠ ਬੰਨੀ ਹੋਈ ਸੀ ਟੈਂਪੋ ਮੰਗਾਇਆ ਇਥੋਂ ਸਰਪੰਚ ਦਾ ਟੈਂਪੋ ਮੰਗਾਇਆ ਪੁਲਿਸ ਵਾਲਿਆਂ ਨੇ ਤਾਂ ਉਹਨਾਂ ਨੇ ਪਿੱਛੇ ਟੈਂਪੋ ਚ ਪਾ ਕੇ ਤਾਂ ਸਿੱਧਾ ਹਸਪੀਟਲ ਐ ਮੈਂ ਬੜਾ ਰੋਕਿਆ ਕਿ ਮੇਰੇ ਪੇਕੇ ਆ ਰਹੇ ਨੇ ਤੁਸੀਂ ਇਹਨੂੰ ਨਹੀਂ ਲੈ ਕੇ ਜਾ ਸਕਦੇ ਤਾਂ ਉਹਨਾਂ ਨੇ ਇਹਨੂੰ ਸਰਕਾਰੀ ਹਸਪੀਟਲ ਲੈ ਕੇ ਗਏ ਕਹਿੰਦੇ ਪੋਸਟਮਾਨ ਤੇਜ ਹਥਿਆਰਾਂ ਨਾਲ ਮਾਰਿਆ ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਇਹਦੇ ਸਿਰ ਦੇ ਵਿੱਚ ਸਰੀਏ ਦਾ ਕੁਝ ਮਾਰਿਆ ਹੋਇਆ ਕਿੰਨਾ ਟਾਈਮ ਹੋ ਗਿਆ ਵਾਰ ਨੂੰ ਕਿੰਨਾ ਟਾਈਮ ਹੋ ਗਿਆ ਕਿੰਨੇ ਬੱਚੇ ਹੋ ਗਏ ਹਲੇ 6-7 ਸਾਲ ਹੋਏ ਸੀ ਦੋ ਬੱਚੀਆਂ ਸੀ ਛੋਟੀਆਂ-ਛੋਟੀਆਂ ਡਾ ਇਹ ਕਾਰਨ ਕੀ ਰਹਿੰਦੇ ਬਸ ਇਹ ਘਰ ਦਾ ਘਰੇਲੂ ਝਗੜਾ ਇਹ ਪਹਿਲੇ ਪੁਲਿਸ ਨੂੰ ਇਤਲਾ ਵਗੈਰਾ ਕੋਈ ਦਿੱਤੀ ਹਾਂਜੀ ਬਹੁਤ ਵਾਰੀ ਇਹਨਾਂ ਨੂੰ ਕਿਹਾ ਏ ਇਹ ਕੁੜੀ ਨੂੰ ਅੰਦਰ ਬਿਠਾ ਲੈਂਦੇ ਸੀ ਤਾਂ ਗੱਲਬਾਤ ਕਰਕੇ ਕਹਿ ਦਿੰਦੇ ਸੀ ਵੀ ਤੂੰ ਆਪਣਾ ਘਰ ਬਸਾ ਕੋਈ ਰੈਸਟੋਰੈਂਟ ਪਈ ਇਹਨਾਂ ਨੇ ਕਿਸ ਨੂੰ ਫੜਿਆ ਇਹਨਾਂ ਨੇ ਕਿਸੇ ਨੂੰ ਨਹੀਂ ਜੀ ਫੜਿਆ ਹੈਗਾ ਕੱਲ 7 ਵਜੇ ਦੀ ਗੱਲ ਹੋਈ ਪਈ ਹੈ ਡੈੱਡ ਬੋਡੀ ਵੀ ਇਹਨਾਂ ਨੇ ਉੱਥੇ ਹਸਪੀਟਲ ਪਹੁੰਚਾ ਦਿੱਤੀ ਹੈ ਸਾਡੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਨੂੰ ਇਨਸਾਫ ਚਾਹੀਦਾ ਹੈ ਰਾਤੀ ਦਰਖਾਸਤ ਦਿੱਤੀ ਸੀ ਅਸੀਂ ਤਾਂ ਰਾਤ ਹੀ ਪਹੁੰਚ ਗਏ ਸੀ ਸਾਰੇ ਅਸੀਂ ਰਾਤ ਹੀ ਆਏ ਸੀ ਇਹਨਾਂ ਨੇ ਕਿਹਾ ਕੋਈ ਨਾ ਤੁਸੀਂ ਮੈਨੂੰ ਪੁਲਿਸ ਵਾਲੇ ਕਹਿੰਦੇ ਕਿ ਤੁਸੀਂ ਹੁਣ ਕਿਸੇ ਨੂੰ ਨਾ ਬੁਲਾਵੋ ਤੁਸੀਂ ਸਵੇਰ ਦਾ ਟਾਈਮ ਰੱਖੋ ਜੇ ਜਿੰਨਾਂ ਦੀ ਕੁੜੀ ਦੀ ਗੱਠ ਵੱਜੀ ਹੋਏਗੀ ਉਹ ਕਿਵੇਂ ਰਾਤ ਕੱਟਣਗੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਨੀ ਆ ਕਿ ਮੈਨੂੰ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਤਾਕਿ ਅੱਗੇ ਵਾਸਤੇ ਅੱਜ ਸਾਡੀ ਬੇਟੀ ਮਰੀ ਆ ਅੱਗੇ ਵਾਸਤੇ ਕਿਸੇ ਦੀ ਹੋਰ ਦੀ ਬੇਟੀ ਨਾ ਮਰੇ ਇਹ ਪੁਲਿਸ ਵਾਲੇ ਖਾਣ ਵਾਲੇ ਨੇ ਜਿੱਦਰ ਨੂੰ ਇਹਨਾਂ ਨੂੰ ਕੁਝ ਮਿਲਦਾ ਹੈ ਭੱਜ ਕੇ ਉਧਰ ਹੋ ਜਾਂਦੇ ਨੇ ਤੇ ਕਿਸੇ ਦੀ ਸੁਣਵਾਈ ਨਹੀਂ ਕਰਦੇ ਸਾਡਾ ਸਾਰਾ ਪਰਿਵਾਰ ਸਾਰਾ ਬੈਠਾ ਰਾਤ ਦਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਡੇ ਹੱਥ ਬਨ ਕੇ ਬੇਨਤੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ ਇਨਸਾਫ ਚਾਹੀਦਾ ਹੈ ਮੇਰੇ ਤਾਂ ਭਰਾ ਵੀ ਸਿਰ ਤੇ ਨਹੀਂ ਹੈਗਾ ਪਰ ਇੱਕ ਮਾਮਲਾ ਆਇਆ ਹੈ ਜਿਹੜਾ ਮਰਡਰ ਦਾ ਕੀ ਹੈ ਸਾਰੇ ਸਾਰੇ ਮਾਮਲੇ ਹਾਂਜੀ ਇੱਕ ਰਮਨਦੀਪ ਕੌਰ ਕੁੜੀ ਐ ਵਾਈਫ ਆਫ ਗੁਰਮੀਤ ਸਿੰਘ ਇਹ 28 29 ਸਾਲ ਦੀ ਏਜ ਆ ਇਹਨੂੰ 10 ਸਾਲ ਹੋ ਗਏ ਵਿਆਹ ਨੂੰ ਤੇ ਇਹਦੇ ਦੋ ਬੱਚੇ ਨੇ ਦੋ ਕੁੜੀਆਂ ਨੇ ਇੱਕ 8 ਸਾਲ ਦੀ ਇੱਕ 5 ਸਾਲ ਦੀ ਇਹ ਗਾਲਾ ਪਿੰਡ ਐ ਜੀ ਇੱਧਰ ਸ਼ਾਹਬਾਦ ਕੋਲੇ ਉਹ ਹਰਿਆਣੇ ਚ ਤੇ ਇਹਦੀ ਰਾਤ ਇਹਦੇ ਘਰੇ ਹੀ ਖੀੜੀ ਗੰਡਿਆਂ ਤਰੀਬ 8 9 ਵਜੇ 9 9:30 ਦੀ ਗੱਲ ਆ ਇਹਦੇ ਕੋਈ ਲੜਾਈ ਝਗੜਾ ਹੋਇਆ ਤਾਂ ਇਹਦੀ ਉੱਥੇ ਮਤਲਬ ਖੂਨ ਵਿੱਚ ਜਦੋਂ ਅਸੀਂ ਗਏ ਤਾਂ ਖੂਨ ਵਿੱਚ ਲਿਵਰੀਡ ਡੈਡ ਬੋਡੀ ਪਈ ਸੀ ਜਿਹੜਾ ਇਹਨੇ ਰੋਡ ਨਾਲ ਜਾਂ ਹੋਰ ਫੂਕਣੀ ਨਾਲ ਕੁਝ ਚੀਜ਼ਾਂ ਨਾਲ ਇਹ ਇਹਦੀ ਮਾਰਤਾ ਇਹਦੀ ਡੈਥ ਹੋ ਗਈ। ਉਸ ਤੋਂ ਬਾਅਦ ਅਸੀਂ ਇਹਦੀ ਬੋਡੀ ਨੂੰ ਉੱਥੋਂ ਚਾਕੇ ਪੋਸਟਮਾਰਟਮ ਲਈ ਭੇਜਿਆ। ਫੋਰੈਂਸਿਕ ਦੀ ਟੀਮ ਆਈ ਸਾਰੇ ਅਸੀਂ ਐਫਰਟਸ ਕੀਤੇ ਤੇ ਉਸ ਤੋਂ ਬਾਅਦ ਹੁਣ ਅਸੀਂ ਪਰਚਾ ਦੇ ਰਹੇ ਹਾਂ ਜੀ। ਉਹਦੇ ਭਰਾ ਦੇ ਲੜਕੀ ਦੇ ਫਾਦਰ ਹੈ ਨਹੀਂ ਬ੍ਰਦਰ ਦੇ ਸਿਮਰਨਜੀਤ ਸਿੰਘ ਦੇ ਬਿਆਨ ਤੇ ਕਿੰਨੇ ਬੰਦੇ ਦੇ ਪਰਚਾ ਦੇ ਰਹੇ ਹੋ? ਇਹ ਜੀ ਚਾਰ ਬੰਦਿਆਂ ਦਾ ਨਾਮ ਲਿਖਾਇਆ ਜੀ। ਇੱਕ ਉਹਦਾ ਘਰ ਵਾਲਾ ਗੁਰਮੀਤ ਸਿੰਘ ਇੱਕ ਉਹਦੀ ਉਹਦਾ ਸੌਰਾ ਹਾਕਮ ਸਿੰਘ ਇੱਕ ਜਰਨੈਲ ਕੌਰ ਉਹਦੀ ਸੱਸ ਹੈ ਜੀ ਇੱਕ ਤਾਇਆ ਜੀ ਚਾਰ ਜਾਣਿਆਂ ਤੇ ਬਤ ਕਰ ਰਹੀ ਸੀਗਾ ਸਰ ਕਾਰਨ ਜੀ ਹਜੇ ਐਗਜ਼ੈਕਟ ਤਾਂ ਦੇਖੋ ਤਫਤੀਸ਼ ਦਾ ਕਾਰਨ ਹੈ ਬਾਕੀ ਜਿਵੇਂ ਘਰੇਲੂ ਲੜਾਈ ਝਗੜਾ ਹੁੰਦਾ ਮਤਲਬ ਹਜੇ ਤੱਕ ਤਾਂ ਇਹੀ ਕਾਰਨ ਸੀਗਾ ਕਿਸੇ ਗੱਲ ਤੇ ਕੋਈ ਲੜਾਈ ਝਗੜਾ ਹੋ ਗਿਆ ਪਹਿਲਾਂ ਵੀ ਮੜਾ ਮੋਟਾ ਚੱਲਦਾ ਸੀਗਾ ਤੇ ਇਹ ਕਾਰਨ ਤਾਂ ਇਹੀ ਹੈ ਜੋ ਘਰੇਲੂ ਡੋਮੈਸਟਿਕ ਵਾਇਲੈਂਸ ਹਾਂਜੀ ਕਿੰਨੀ ਉਮਰ ਦੱਸੀ ਜਾ ਰਹੀ ਜੀ ਹਾਂਜੀ ਲੜਕੀ ਦੀ ਉਮਰ ਕਿੰਨੀ ਹੈ ਜੀ ਕਰੀਬ 30 ਸਾਲ ਹੈ ਜੀ ਕੋਈ ਰੈਸਟ ਹੋਈ ਹੈ ਸਰ ਕੋਈ ਹਾਂਜੀ ਡਿਟੇਨ ਕੀਤਾ ਜੀ ਉਹਦੇ ਹਸਬੰਡ ਨੂੰ ਅਸੀਂ ਹਾਂਜੀ ਉਹ ਪਰਚਾ ਦੇ ਕੇ ਅਸੀਂ ਕਰਾਂਗੇ ਤਾਂ ਕੱਲਾ ਹਸਬੰਡ ਨਹੀਂ ਪਰਚਾ ਜੀ ਉਹ ਪਰਿਵਾਰ ਚਾਰ ਜਣੇ ਆ ਤੇ ਜੀ ਉਹਦੇ ਹਸਬੰਡ ਉਹਦੇ ਲੜਕੀ ਦੇ ਸੱਸ ਸਹੁਰੇ ਤੇ ਤੇ ਤਾਇਆ ਜੀ ਇੱਕ ਤੇ ਇੱਕ ਲੜਕਾ ਹੋ ਗਿਆ ਗੁਰਮੀਤ ਇਹਦਾ ਕਰ ਜੀ